ਧੱਕੇ ਨਾਲ ਵੜਦੇ ਸੀ ਜੀ ਵਿਧਾਨ ਸਭਾ ਦੇ ਵਿੱਚ, ਆਉਂ ਵੜਦੇ ਸੀ, ਉਹ ਬੜਥਾਂ ਦਾ ਬਾਹਰੋਂ ਜਾਂਦਾ ਨੇ, ਇਹਨਾਂ ਨੇ ਫੜ ਲਿਆ ਤੜਕੇ, ਹਨਾ।
ਕਿਵੇਂ ਤੁਸੀਂ ਰੱਖੋਗੇ ਕਿਸੇ ਨੂੰ ਅੰਦਰ? ਤੁਸੀਂ ਐਸਐਚਓ ਤੇ ਇਹਦਾ ਮਤਲਬ ਤੁਸੀਂ ਕਤਲ ਕਰ ਦਿਓਗੇ ਦੂਜੇ ਬੰਦੇ ਦਾ।
ਅੱਜ ਤਿੰਨ ਵਿਚਾਰੇ ਮਾਸੂਮ ਜਵਾਕ ਮਾਰਤੇ, ਦੋ ਭਰਾ ਇੱਕ ਭੈਣ। ਲਾਅ ਐਂਡ ਆਰਡਰ ਦੀਆਂ ਗੱਲਾਂ ਕਰਨ ਵਾਲਾ ਇੱਥੇ ਕਹਾਣੀਆਂ ਚੁਟਕਲੇ ਸੁਣਾ ਕੇ ਮੁੜ ਜਾਂਦਾ। ਬਾਨਵੇਂ ਜਿਹੜੀਆਂ ਮੈਂ ਕੀ ਕਹਾਂ ਹੁਣ, ਉਹਨਾਂ ਨੂੰ ਲਾਹਨਤ ਪਾਉਣੀ ਚਾਹੀਦੀ ਹੈ ਜਿਹੜੇ ਮੂੰਹ ਬੰਦ ਕਰੀ ਬੈਠੇ ਆ ਲਾਹਨਤੀ ਚੁਣੇ ਆ ਇਨਕਲਾਬੀ, ਉਹ ਤਾੜੀਆਂ ਮਾਰ ਕੇ ਮੁੜ ਜਾਂਦੇ ਆ। ਤੂੰ ਖੁਦ ਮੰਨ ਰਿਹਾ ਆਪਦੀ ਜ਼ਬਾਨੀ ਵਿਧਾਨ ਸਭਾ ਚ ਯੂਰੇਨੀਅਮ ਪਾਣੀ ਚ ਥੱਲੇ ਤੇ ਦਰਿਆਵਾਂ ਜ਼ਹਿਰ ਪਾਤਾ, ਕੈਮੀਕਲ ਪਾਤਾ ਯਾਰ ਤੂੰ, ਤੇ ਹੱਲ ਕੌਣ ਕਰੂ ਯਾਰ? ਆਹ ਤਾਂ ਗੱਲਾਂ ਅਸੀਂ ਵੀ ਜਾਣਦੇ ਆਂ, ਲੋਕ ਵੀ ਜਾਣਦੇ ਆ ਵੀ ਮਾਰਤੇ ਪਿੰਡਾਂ ਦੇ ਪਿੰਡ ਯਾਰ। ਜਨਾਨੀਆਂ ਨੂੰ ਮਿਹਣੋ ਮਿਹਣੀ ਹੋ ਕੇ ਯਾਰ ਤੁਸੀਂ ਖਾਮਾ ਖਰਾਬ ਕਰੀ ਜਾਂਦੇ ਹੋ, ਮਰ ਰਿਹਾ ਪੰਜਾਬ ਯਾਰ, ਸ਼ਰਮ ਕਰੋ ਲਾਹਨਤੀ ਹੋ ਤੁਸੀਂ। ਮੈਂ ਫਿਰ ਕਹਿੰਦਾ ਸਭ ਤੋਂ ਮਾੜਾ ਤੇ ਨਿਖਿੱਧ ਮੁੱਖ ਮੰਤਰੀ ਸਾਬਤ ਹੋਊਗਾ, ਮੇਰੀ ਗੱਲ ਚੇਤੇ ਰੱਖਿਓ।
ਤੇ ਫਿਰ ਇਹਨਾਂ ਨੂੰ ਲੱਗਿਆ ਹੁਣ ਇੱਥੇ ਧਰਨੇ ਨਾ ਲੱਗ ਜਾਣ, ਇੱਥੇ ਆਹ ਨਾ ਹੋ ਜੇ, ਇੱਥੇ ਉਹ ਨਾ ਹੋ ਜੇ, ਫਾੜ ਦਿੰਦਿਆਂ ਦੇ ਚੱਲੋ ਜੀ, ਪਿੱਛੇ ਹੀ ਜਾਓ, ਨਾਲ ਦੀ ਨਾਲ ਹੀ ਜਾਓ।
Chandigarh Police ਨੇ ਅੱਜ Lakha Sidhana ਤੇ ਅਮਿਤੋਜ ਮਾਨ ਨੂੰ ਅਰੈਸਟ ਕਰ ਲਿਆ ਸੀਗਾ, ਨਜ਼ਰਬੰਦ ਸੀਗੇ। ਤਾਂ ਲੱਖਾ ਬਈ ਹੁਣੇ ਹੁਣੇ ਬਾਹਰ ਆਏ ਨੇ। ਤਾਂ ਅਮਿਤੋਜ ਮਾਨ ਦਾ ਥੋੜਾ ਗਿਲਾ ਸੀਗਾ ਕਿ ਐਸਐਚਓ ਨੇ ਵਧੀਕੀ ਕੀਤੀ ਹੈ, ਬਦਸਲੂਕੀ ਕੀਤੀ ਹੈ। ਲੱਖੇ ਬਈ ਸਵੇਰ ਤੋਂ ਡਿਟੇਨ ਕੀਤਾ ਹੋਇਆ, ਹੁਣ ਵੀ ਕਹਿ ਰਹੇ ਸੀਗੇ ਕਿ ਨਹੀਂ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰਾਂਗੇ, ਸੈਸ਼ਨ ਖਤਮ ਹੋਇਆ ਤੇ
ਉਹ ਪਤਾ ਨਹੀਂ ਜੀ, ਇਹ ਅੰਦਰ ਧੱਕੇ ਨਾਲ ਵੜਦੇ ਸੀ ਜੀ ਵਿਧਾਨ ਸਭਾ ਦੇ ਵਿੱਚ, ਆਉਂ ਵੜਦੇ ਸੀ, ਉਹ ਬੜਥਾਂ ਦਾ ਬਾਹਰੋਂ ਜਾਂਦਾ ਨੇ, ਇਹਨਾਂ ਨੇ ਫੜ ਲਿਆ ਤੜਕੇ, ਹਨਾ। ਤੇ ਉਹੀ ਗੱਲ ਬਸ ਗੱਲ ਸਵਾਲ ਇਹ ਸੀ, ਅਸੀਂ ਤਾਂ ਇਹ ਸਵਾਲ ਉਠਾਉਣਾ ਸੀ ਵੀ ਯਾਰ ਵੀ ਵਿਧਾਨ ਸਭਾ ਦੇ ਵਿੱਚ ਜਿਹੜੇ ਮੁੱਦੇ ਉੱਠਣੇ ਚਾਹੀਦੇ ਆ ਪੰਜਾਬ ਦੇ, ਨਸ਼ਿਆਂ ਨਾਲ ਜਵਾਨੀ ਮਰ ਰਹੀ ਆ, ਪਾਣੀ ਦਾ ਮੁੱਦਾ ਲੈ ਕੇ ਆਏ ਸੀ ਬੁੱਢੇ ਦਰਿਆ ਦਾ ਅਸੀਂ ਅੱਜ, ਵੀ ਉਹਦੇ ਬਹਿਸ ਹੋਣੀ ਚਾਹੀਦੀ ਆ। ਅੱਜ ਤਿੰਨ ਵਿਚਾਰੇ ਮਾਸੂਮ ਜਵਾਕ ਮਾਰਤੇ, ਦੋ ਭਰਾ ਇੱਕ ਭੈਣ। ਲਾਅ ਐਂਡ ਆਰਡਰ ਦੀਆਂ ਗੱਲਾਂ ਕਰਨ ਵਾਲਾ ਇੱਥੇ ਕਹਾਣੀਆਂ ਚੁਟਕਲੇ ਸੁਣਾ ਕੇ ਮੁੜ ਜਾਂਦਾ। ਬਾਨਵੇਂ ਜਿਹੜੀਆਂ ਮੈਂ ਕੀ ਕਹਾਂ ਹੁਣ, ਉਹਨਾਂ ਨੂੰ ਲਾਹਨਤ ਪਾਉਣੀ ਚਾਹੀਦੀ ਹੈ ਜਿਹੜੇ ਮੂੰਹ ਬੰਦ ਕਰੀ ਬੈਠੇ ਆ ਲਾਹਨਤੀ ਚੁਣੇ ਆ ਇਨਕਲਾਬੀ, ਉਹ ਤਾੜੀਆਂ ਮਾਰ ਕੇ ਮੁੜ ਜਾਂਦੇ ਆ।
ਬਈ ਉਹ ਤਾਂ ਕਹਿੰਦੇ ਅਸੀਂ ਬੜਾ ਕੰਮ ਕਰ ਰਹੇ ਹਾਂ, ਕਹਿੰਦੇ ਅਸੀਂ ਪਾਣੀਆਂ ਦੇ ਲਈ ਬੜਾ ਰਾਖੇ ਹੋਏ ਹਾਂ, ਕਹਿੰਦੇ ਸੀਚੇਵਾਲ ਵਰਗੇ ਕਹਿੰਦੇ ਬੜਾ ਚੰਗਾ ਕੰਮ ਕਰ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਮੁੱਖ ਮੰਤਰੀ ਹੁਣ ਵੀ ਕਹਿ ਰਹੇ ਨੇ ਆਪਣੀ ਸਰਕਾਰ ਦੀਆਂ?
ਮੈਂ ਕਹਿੰਦਾ ਕਿੱਡਾ ਕਿੱਡਾ ਮਸਲਾ ਵੱਡਾ ਹੈ। ਖੁਦ ਮੁੱਖ ਮੰਤਰੀ ਕਹਿ ਰਿਹਾ ਮੈਂ ਤੇਜੇ ਰੇਹ ਲੈ ਜਾ ਕੇ ਮੈਂ ਫਲਾਨੀ ਢਾਣੀ ਗਿਆ, ਮੈਂ ਫਲਾਨੀ ਢਾਣੀ ਗਿਆ, ਮੈਂ ਭੈਣੀ ਗਿਆ, ਉੱਥੇ ਲੋਕ ਵੀਲ ਚੇਅਰ ਤੇ ਪਏ ਨੇ, ਉੱਥੇ ਲੋਕ ਮਰ ਰਹੇ ਨੇ। ਯਾਰ ਹੈਰਾਨੀ ਦੀ ਗੱਲ ਆ, ਤੂੰ ਆਪ ਜਾ ਕੇ ਆਇਆ, ਤੂੰ ਕਹਿੰਦਾ ਮੈਂ ਉੱਥੇ ਨਲਕੇ ਲਵਾਉਂਦਾ ਰਿਹਾ, ਬੋਰ ਕਰਾਵਾਂਗੇ। ਕਿਹੜਾ ਬੋਰ? ਤੂੰ ਖੁਦ ਮੰਨ ਰਿਹਾ ਆਪਦੀ ਜ਼ਬਾਨੀ ਵਿਧਾਨ ਸਭਾ ਚ ਯੂਰੇਨੀਅਮ ਪਾਣੀ ਚ ਥੱਲੇ ਤੇ ਦਰਿਆਵਾਂ ਜ਼ਹਿਰ ਪਾਤਾ, ਕੈਮੀਕਲ ਪਾਤਾ ਯਾਰ ਤੂੰ, ਤੇ ਹੱਲ ਕੌਣ ਕਰੂ ਯਾਰ? ਆਹ ਤਾਂ ਗੱਲਾਂ ਅਸੀਂ ਵੀ ਜਾਣਦੇ ਆਂ, ਲੋਕ ਵੀ ਜਾਣਦੇ ਆ ਵੀ ਮਾਰਤੇ ਪਿੰਡਾਂ ਦੇ ਪਿੰਡ ਯਾਰ। ਸਵਾਲ ਹੱਲ ਕੌਣ ਕਰੂਗਾ ਮਸਲੇ ਦਾ?
ਪੰਜਾਬ ਵਿਧਾਨ ਸਭਾ ਦੇ ਵਿੱਚ ਮੁੱਦੇ ਕਿਉਂ ਨਹੀਂ ਗੂੰਜ ਰਹੇ? ਖਹਿਰਾ ਸਾਹਿਬ ਵੀ ਕਹਿੰਦੇ ਕਿ ਇਹ ਨਹੀਂ ਮੈਂ ਲੜਾਈ ਲੜਾਂਗਾ ਕਿ ਖੰਭਾ ਲਾ ਦਿਓ, ਸੜਕ ਟੁੱਟੀ ਆ ਉਹ ਬਣਾ ਦਿਓ। ਕਹਿੰਦੇ ਅਸਲ ਮੁੱਦੇ ਨੇ ਪੰਜਾਬ ਦੇ ਕੋਟਕਪੂਰਾ, ਸੌਦੇ ਸਾਧ ਨੂੰ ਮਾਫੀ, ਕਹਿੰਦੇ ਸਿੱਧੂ ਮੂਸੇਵਾਲਾ ਦਾ ਕਤਲ, ਲਾਰੈਂਸ ਬਿਸ਼ਨੋਈ ਦੀ ਹੋਈ ਇੰਟਰਵਿਊ, ਕਹਿੰਦੇ ਇਹ ਮੁੱਦੇ ਚੁੱਕੋ, ਇਹਨਾਂ ਦੇ ਉੱਤੇ ਗੱਲ ਕਰੋ, ਕਹਿੰਦੇ ਇਹਨਾਂ ਦੇ ਉੱਤੇ ਸਰਕਾਰ ਕੇ ਭੱਜਦੀ।
ਉਹਨਾਂ ਮੁੱਦਿਆਂ ਤੇ ਗੱਲ ਹੀ ਨਹੀਂ ਹੁੰਦੀ। ਅੱਜ ਮੁੱਖ ਮੰਤਰੀ ਉਹ ਬਾਜਵੇ ਨੂੰ ਕਹੀ ਜਾਂਦਾ ਤੁਹਾਡੀਆਂ ਚਿੱਠੀਆਂ ਜੀ ਉਹ ਡਸਟਬਿਨ ਸਿੱਟ ਦਿੰਦਾ ਸੀ ਕੈਪਟਨ ਜੀ, ਤੇ ਤੁਹਾਡੀਆਂ ਚਿੱਠੀਆਂ ਸਾਡੇ ਕੋਲ। ਯਾਰ ਗੱਲ ਕਰਦੇ ਆ ਜਨਾਨੀਆਂ ਨੂੰ ਮਿਹਣੋ ਮਿਹਣੀ ਹੋ ਕੇ ਯਾਰ ਤੁਸੀਂ ਖਾਮਾ ਖਰਾਬ ਕਰੀ ਜਾਂਦੇ ਹੋ, ਮਰ ਰਿਹਾ ਪੰਜਾਬ ਯਾਰ, ਸ਼ਰਮ ਕਰੋ ਲਾਹਨਤੀ ਹੋ ਤੁਸੀਂ।
ਮੈਂ ਫਿਰ ਕਹਿੰਦਾ ਸਭ ਤੋਂ ਮਾੜਾ ਤੇ ਨਿਖਿੱਧ ਮੁੱਖ ਮੰਤਰੀ ਸਾਬਤ ਹੋਊਗਾ, ਮੇਰੀ ਗੱਲ ਚੇਤੇ ਰੱਖਿਓ। ਪਰ ਲੋਕਾਂ ਨੂੰ ਅਪੀਲ ਕਰਦਾ, ਜਿਹੜਾ ਬੰਨ ਮਾਰਨ ਦਾ ਸਮਾਂ ਯਾਰਾਂ ਬੰਨ ਮਾਰ ਕੇ ਰੋਕਣਗੀਆਂ ਤੇ ਤੁਹਾਨੂੰ ਰੋਕਣੀਆਂ ਪੈਣਗੀਆਂ।
ਬਈ ਅਖੀਰਲਾ ਸਵਾਲ ਹੈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਵਾਲਾ, ਵਿਧਾਨ ਸਭਾ 'ਚ ਵੀ ਮੁੱਦਾ ਹੁਣ ਪੂਰਾ ਗੂੰਜ ਰਿਹਾ, ਸਰਕਾਰ ਜਵਾਬ ਕਿਉਂ ਨਹੀਂ ਦੇ ਰਹੀ? ਉਹ ਕਹਿ ਰਹੇ ਨੇ ਕਿ ਇਸ ਕੋਰਟਾਂ ਦਾ ਮਸਲਾ ਹੈ ਕਹਿੰਦੇ।
ਯਾਰ ਹੱਦ ਹੋ ਗਈ, ਇਹ ਸਾਫ਼ ਹੋ ਗਿਆ ਵੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੀਆਈ ਸਟਾਫ ਦੇ ਵਿੱਚ ਹੁੰਦੀ ਆ ਖਰੜ ਦੇ ਵਿੱਚ, ਉਹਦੇ 'ਚ ਕੌਣ ਜ਼ਿੰਮੇਵਾਰ ਆ, ਸੀਆਈ ਇੰਚਾਰਜ ਕੌਣ ਸੀ ਉਦੋਂ, ਉਸ ਵੇਲੇ ਦਾ ਡੀਐਸਪੀ ਕੌਣ ਸੀਗਾ, ਉੱਥੇ ਦੇ ਹੋਰ ਮੁਲਾਜ਼ਮ ਕਿਹੜੇ ਸੀ, ਕਿਹਨੇ ਉਹ ਕਰਾਈ, ਕਿਹੜੇ ਕਮਰੇ 'ਚ ਕਰਾਈ, ਕਿਹਨੇ ਪੜਦਾ, ਸਾਰੀਆਂ ਗੱਲਾਂ ਜੱਗ ਜ਼ਾਹਰ ਨੇ ਯਾਰ, ਉਹਦੇ ਬਾਵਜੂਦ ਕਾਰਵਾਈ ਨਹੀਂ।
ਖਰੜ
ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਮੁੱਖ ਮੰਤਰੀ ਦੇ ਪੱਲੇ ਹੈ ਕੀ ਹੈ। ਕੱਲੀਆਂ ਗੱਲਾਂ ਚੁਟਕਲੇ ਸੁਣੀ ਜਾਓ, ਜਿੰਨੇ ਮਰਜ਼ੀ ਸੁਣੀ ਜਾਓ। ਪੰਜਾਬ ਰੱਬ ਦਾ ਵਾਸਤਾ, ਉਹ ਪੰਜਾਬੀਓ ਰੱਬ ਦਾ ਵਾਸਤਾ, ਆਪਦੇ ਪੰਜਾਬ ਨੂੰ ਬਚਾਉਣ ਲਈ ਆਪ ਉੱਠ ਖੜ੍ਹੇ ਹੋਵੋ ਓਏ। ਆਪਦੀ ਬੋਲੀ, ਆਪਦੇ ਪਾਣੀ, ਆਪਦੀ ਜਵਾਨੀ, ਆਪਦੀ ਕਿਸਾਨੀ, ਆਪਦੇ ਮਜ਼ਦੂਰ, ਆਪਦੀ ਧਰਤੀ, ਆਪਦੀ ਸੱਭਿਅਤਾ ਆਪ ਬਚਾ ਲਓ ਓਏ। ਇਹ ਤੁਹਾਨੂੰ ਜਮ੍ਹਾਂ ਖਤਮ, ਜਿਹੜੀ ਥਾਂ 'ਤੇ ਅਸੀਂ ਖੜ੍ਹੇ ਹਾਂ ਚੰਡੀਗੜ੍ਹ, ਖਤਮ ਹੀ ਕਰਤਾ ਇਹਨੂੰ ਪੰਜਾਬ 'ਚੋਂ ਇਹਦੇ 'ਚੋਂ। ਮੈਂ ਇੱਥੇ ਮੈਂ ਥਾਣੇ 'ਚ ਹੁਣ ਜਿਹੜੇ ਖੜ੍ਹਾ ਮੈਂ ਮੈਂ ਥਾਣੇ 'ਚ ਪੁੱਛਦਾ ਸੀ ਮੈਂ ਪੰਜਾਬੀ ਕਿੰਨੇ, ਕੁੜੀ ਮਿਲੀ ਮੈਨੂੰ ਪੰਜਾਬਣ ਇੱਕ, ਮੈਂ ਭੈਣੇ ਕਿੰਨੀਆਂ ਕੁੜੀਆਂ, ਕਹਿੰਦੀ ਛੇ ਸੌ ਦੀ ਭਰਤੀ ਸੀ, ਪੱਚੀ ਪੰਜਾਬੀ ਸੀ ਚੰਡੀਗੜ੍ਹ ਦੇ ਵਿੱਚ। ਬਿਲਕੁਲ ਸਾਨੂੰ ਖਤਮ ਕਰਤਾ ਇੱਥੋਂ, ਸੱਠ ਚਾਲੀ ਦੀ ਰੇਸ਼ੋ ਹਰਿਆਣੇ ਦੇ ਨਾਲ ਸੀਗੀ, ਪੰਜਾਬ ਨਹੀਂ ਹਰਿਆਣਾ ਵੀ ਖਤਮ ਕਰਤਾ ਇੱਥੋਂ। ਇਹ ਤੋਂ ਹੋਰ ਸਟੇਟਾਂ ਦੇ ਆ ਕੇ ਭਰਤੀ ਵੀ ਹੋ ਰਹੇ ਆ, ਸਾਰਾ ਚੰਡੀਗੜ੍ਹ ਦੇ ਉੱਤੇ ਕਬਜ਼ਾ ਵੀ ਹੋ ਰਿਹਾ ਸੀ।
ਅੱਜ ਅੱਜ ਲੱਖੇ ਨੂੰ ਡਰਾਇਆ ਇਸ ਤਰੀਕੇ ਦੇ ਨਾਲ, ਕਿਉਂਕਿ ਕਾਫੀ ਲੰਬਾ ਸਵੇਰ ਤੋਂ ਭੁੱਖੇ ਭਾਣੇ ਰਹੇ ਸਾਰੇ ਦਿਨ ਦੇ
ਨਹੀਂ ਭੁੱਖੇ ਭਾਣੇ ਨਹੀਂ ਹੈ, ਗਏ ਨਹੀਂ, ਗਲਤ ਗੱਲ ਨਹੀਂ, ਭੁੱਖੇ ਭਾਣੇ ਚਾਹ ਘੱਟੋ ਘੱਟ ਚਾਰ ਵਾਰੀ ਤਾਂ ਚਾਹ ਪਿਆਤੀ, ਉਹ ਬ੍ਰੈਡ ਜਿਹੀ ਵੀ ਖਵਾਤੇ ਇਹਨਾਂ ਨੇ, ਭੁੱਖੇ ਭਾਖੇ ਨਹੀਂ ਰੱਖਿਆ।
ਇਹਨਾਂ ਨੇ।
ਨਹੀਂ ਡਰਨ ਡਰਨ ਵਾਲੀ ਨਹੀਂ ਗੱਲ ਯਾਰ, ਆਪਾਂ ਜੇਲ੍ਹਾਂ ਤੋਂ ਨਹੀਂ ਡਰੇ।
ਇਹ ਪੰਦਰਾਂ ਤਰੀਕ ਦਾ ਜਿਹੜਾ ਤੁਹਾਡਾ ਪ੍ਰੋਗਰਾਮ ਹੈ ਉਸ ਦੇ ਉੱਤੇ ਕੋਈ ਦਬਦਬਾ ਸੀਗਾ ਉਸ ਨੂੰ ਲੈ ਕੇ?
ਨਹੀਂ ਉਹ ਬਹੁਤ ਕੁਛ ਕਰਨਗੇ, ਪਰ ਅਸੀਂ ਯਾਰ ਜੇਲ੍ਹਾਂ ਜਾਣ ਤੋਂ ਨਹੀਂ ਡਰਦੇ, ਪਰ ਇਹ ਯਾਰਾਂ ਨਹੀਂ ਹੁਣ ਪੈਣ ਦੇਣੀਆਂ। ਇਹ ਜੋ ਮਰਜ਼ੀ ਇਹਨਾਂ ਨੇ ਜੋ ਕਰਨਾ, ਸਾਨੂੰ ਪਤਾ ਇਹ ਪਰਚਾ ਵੀ ਦੇ ਸਕਦੇ ਆ, ਕੋਈ ਪੁਰਾਣੇ ਪਰਚੇ 'ਚ ਪਤਾ ਨਹੀਂ ਕੀ ਕਰ, ਨਵੇਂ ਕਰੇ ਤਾਰਾਂ ਜੋੜਦੇ ਨੇ, ਕੁਛ ਵੀ ਕਰ ਸਕਦੇ ਆ, ਕਿਉਂਕਿ ਅਸੀਂ ਲੜਾਈ ਪੰਜਾਬ ਦੀ ਲੜ ਰਹੇ ਹਾਂ। ਸੋ ਇਸ ਕਰਕੇ ਲੋਕਾਂ ਨੂੰ ਕਹਿੰਦੇ ਆ ਬਾਈ ਤੁਸੀਂ ਤਿਆਰ ਰਹੋ ਓਏ, ਲੜਨ ਵਾਲੇ ਥੋੜ੍ਹੇ ਬੰਦੇ ਰਹਿ ਗਏ, ਮਗਰੋਂ ਫਿਰ ਰੌਲਾ ਪਾਉਂਦੇ ਹੁੰਦੇ ਆ। ਜੇ ਇੱਕ ਤੁਹਾਨੂੰ ਸੱਦਾ ਆਉਂਦਾ ਨਾਲ ਦੀ ਨਾਲ ਤਿਆਰ ਹੋ ਜਾਇਆ ਕਰੋ।
ਠੀਕ ਹੈ। ਲੱਖਾ ਬਈ ਸਾਡੇ ਨਾਲ ਸੀਗੇ, ਤਾਂ ਅੱਜ ਸਵੇਰ ਤੋਂ ਹੀ ਜਿਹੜਾ ਗ੍ਰਿਫਤਾਰ ਕੀਤਾ ਹੋਇਆ ਸੀਗਾ ਤੇ ਇੱਥੇ ਪਹੁੰਚੇ ਨੇ। ਅਸਲ ਜਿਹੜਾ ਮੁੱਦਾ ਪਾਣੀਆਂ ਦਾ, ਪੰਜਾਬ ਦਾ ਮੁੱਦਾ, ਕਹਿੰਦੇ ਸਾਡਾ ਸਾਂਝਾ ਮੁੱਦਾ ਹੈਗਾ ਸਾਰਿਆਂ ਦਾ ਤੇ ਇਸ ਦੇ ਉੱਤੇ ਲੜਨਾ ਚਾਹੀਦਾ। ਇਹ ਸੈਕਟਰ ਤਿੰਨ ਹੈ ਜਿੱਥੇ ਕਿ ਇਹ ਵੀ ਇਲਜ਼ਾਮ ਲਾਏ ਅਮਿਤੋਜ ਬਾਈ ਨੇ ਕਿ ਐਸਐਚਓ ਜਿਹੜੇ ਸੀਗੇ ਉਹ ਵਧੀਕੀ ਨਾਲ ਗੱਲ ਕਰ ਰਹੇ ਸੀਗੇ।
ਦੱਸਣ ਲੱਗ ਗਏ, ਫਿਰ ਦੱਸਿਆ ਕੰਮ ਨਹੀਂ ਹੁੰਦਾ ਹੁੰਦਾ, ਕੀਤਿਆਂ ਹੁੰਦਾ।
ਇੰਜੀਨੀਅਰ ਸਾਹਿਬ ਨੇ, ਸਾਹਿਬ ਤੁਸੀਂ ਵੀ ਕਾਫੀ ਟਾਈਮ ਤੋਂ ਅੰਦਰ ਸੀਗੇ, ਕਹਿੰਦੇ ਵਧੀਕੀ ਬੜੀ ਕੀਤੀ ਐਸਐਚਓ ਨੇ, ਨਰਿੰਦਰ ਪਟੇਲ ਕੁਛ ਕਰਕੇ ਨਾ ਆਏਗਾ, ਵਧੀਕੀ ਕਿਉਂ ਕੀਤੀ ਤੁਹਾਡੇ ਨਾਲ, ਲੱਖੇ ਨਾਲ, ਬਾਈ ਹੋਰਾਂ ਨਾਲ?
ਨਹੀਂ, ਸਵੇਰੇ ਇਹ ਲੱਖੇ ਉਹਨਾਂ ਨੂੰ ਇੱਥੇ ਲਿਆਏ ਸੀਗੇ। ਅਸੀਂ ਉੱਥੇ ਅੰਦਰ ਜਿਹੜਾ ਹੈ ਗੱਲਬਾਤ ਕਰ ਰਹੇ ਸੀਗੇ ਮੀਡੀਆ ਦੇ ਨਾਲ, ਤੇ ਉਸ ਤੋਂ ਬਾਅਦ ਅਸੀਂ ਆਪ ਹੀ ਆਏ ਹਾਂ ਇੱਥੇ, ਤੇ ਅਸੀਂ ਇਹਨਾਂ ਨੂੰ ਆ ਕੇ ਪੁੱਛਿਆ ਵੀ ਇਹਨਾਂ ਨੂੰ ਕਿਉਂ ਡਿਟੇਨ ਕੀਤਾ ਹੈ, ਤੇ ਇਹਨਾਂ ਨੇ ਸਾਨੂੰ ਕਿਹਾ ਤੁਸੀਂ ਬੈਠੋ, ਵੇਟ ਕਰੋ।
ਉਸ ਤੋਂ ਬਾਅਦ ਸਾਰਾ ਦਿਨ ਹੀ ਤਕਰੀਬਨ ਅਸੀਂ ਵੇਟ ਕਰਦੇ ਰਹੇ। ਜਿਵੇਂ ਦੁਪਹਿਰੇ ਅਸੀਂ ਕੋਈ ਰੋਟੀ ਪਾਣੀ ਵਾਸਤੇ ਆਪਣਾ ਇੰਤਜ਼ਾਮ ਕਰਨ ਲੱਗੇ ਤੇ ਇਹ ਕਹਿੰਦੇ ਜੀ ਤੁਸੀਂ ਬਾਹਰ ਨਹੀਂ ਜਾਣਾ, ਤੇ ਅਸੀਂ ਫਿਰ ਇੱਥੇ ਮੰਗਾ ਲਿਆ ਜੋ ਵੀ ਖਾਣ ਪੀਣ ਨੂੰ ਸੀਗਾ।
ਹੂੰ
ਤੇ ਮੁੜ ਕੇ ਦੋ ਕੁ ਵਾਰੀ ਜਿਵੇਂ ਪਾਣੀ ਵਾਲੀ ਕੋਈ ਗੱਲ ਸੀਗੀ ਜਾਂ ਫਿਰ ਮੈਂ ਇਹਨਾਂ ਨੂੰ ਕਿਹਾ ਮੈਂ ਚਾਰਜਰ ਲੈਣ ਜਾਣਾ ਬਾਹਰੋਂ ਆਪਣੇ ਫੋਨ ਦਾ, ਕਹਿੰਦੇ ਜੀ ਕੋਈ ਗੱਲ ਨਹੀਂ, ਤੁਹਾਨੂੰ ਇੱਥੇ ਹੀ ਚਾਰਜਰ ਪ੍ਰੋਵਾਈਡ ਕਰ ਦੇਣਾ, ਤੁਸੀਂ ਬਾਹਰ ਨਹੀਂ ਜਾਣਾ।
ਅੱਛਾ।
ਤੇ ਮੈਂ ਇਹਨਾਂ ਨੂੰ ਫਿਰ ਹੁਣ ਪੁੱਛਣ ਗਿਆ ਸ਼ਾਮ ਨੂੰ, ਮੈਂ ਕਿਹਾ ਜੀ ਸਾਡੇ ਵਾਸਤੇ ਕੀ ਹੁਕਮ ਹੈ ਹੁਣ ਵੀ ਸ਼ਾਮ ਹੋ ਗਈ ਹੈ, ਤੁਸੀਂ ਸਾਨੂੰ ਦੱਸੋ, ਕਲੀਅਰ ਕਰੋ ਜਿਹੜੀ ਵੀ ਗੱਲ ਹੈ।
ਅੱਛਾ
ਕਹਿੰਦੇ ਜੀ ਅਸੀਂ ਤੁਹਾਨੂੰ ਰੋਕਿਆ ਹੀ ਨਹੀਂ, ਐਸ ਐਚ ਓ ਸਾਹਿਬ ਜਿਹੜੇ ਆ ਉਹ ਕਹਿ ਰਹੇ ਆ। ਹੁਣ ਜੇ ਰੋਕਿਆ ਨਹੀਂ ਤੇ ਫਿਰ ਜਾਂ ਤੇ ਇਹਨਾਂ ਦੇ ਆਪਸ 'ਚ ਕੋਈ ਕਨਫਿਊਜ਼ਨ ਹੈ ਮੁਲਾਜ਼ਮਾਂ ਦਾ ਤੇ ਇਹਨਾਂ ਦਾ ਐਸ ਐਚ ਓ ਸਾਹਿਬ ਦਾ। ਤੇ ਉਹ ਇੰਨੀ ਗੱਲ 'ਚ ਹੀ ਪਰ ਗਰਮ ਹੋ ਗਏ, ਕਹਿੰਦੇ ਤੁਸੀਂ ਸਾਡੇ ਤੇ ਫਾਲਸ ਐਲੀਗੇਸ਼ਨ ਲਾ ਰਹੇ ਹੋ। ਮੈਂ ਕਿਹਾ ਜੀ ਮੈਂ ਕਿਹੜੀ ਐਲੀਗੇਸ਼ਨ ਲਾਈ ਹੈ? ਕਹਿੰਦੇ ਤੁਸੀਂ ਮੈਨੂੰ ਪੁੱਛ ਰਹੇ ਹੋ ਜਾਣ ਵਾਸਤੇ, ਜਦ ਕਿ ਅਸੀਂ ਤਾਂ ਤੁਹਾਨੂੰ ਫੜਿਆ ਹੀ ਨਹੀਂ ਕੁਛ।
ਅੱਛਾ, ਇਸ ਤਰੀਕੇ ਨਾਲ ਬਈ ਸਵੇਰ ਤੋਂ ਅੱਜ ਇੱਥੇ ਹੋ, ਹਾਲਾਂਕਿ ਆਪਾਂ ਵਾਰੀ-ਵਾਰੀ ਦੱਸ ਵੀ ਰਹੇ ਹਾਂ ਕਿ ਤੁਹਾਨੂੰ ਡਿਟੇਨ ਕੀਤਾ ਹੋਇਆ, ਨਜ਼ਰਬੰਦ ਕੀਤਾ ਹੋਇਆ। ਇੱਕ ਵੈਸੇ ਮੁੱਦਾ ਇਹ ਜੁੜਦਾ ਤਾਂ ਨਹੀਂ, ਤੁਹਾਡੀ ਫਿਲਮ ਵੀ ਆ ਰਹੀ ਹੈ ਨਾ ਸੁੱਚਾ ਸੂਰਮਾ, ਉਹਦੀ ਪ੍ਰਮੋਸ਼ਨ 'ਚ ਲੱਗਣਾ ਸੀਗਾ ਤੁਹਾਨੂੰ, ਕਿ ਇੱਥੇ ਤੁਸੀਂ ਪੰਜਾਬ ਦੇ ਮੁੱਦੇ ਲੈ ਕੇ ਚੱਲੇ ਫਿਰਦੇ ਹੋ।
ਇਹੀ ਗੱਲ ਹੈ ਜਸਕੀਰਤ ਜੀ, ਆ ਪੁੱਛਿਓ ਜੇ ਧਾਲੀਵਾਲ ਸਾਹਿਬ ਵਾਲੇ ਵੀ ਉਹ ਹੈਗੇ ਨੇ ਆਫਿਸ 'ਚ, ਫਿਰ ਆਪਾਂ ਚੱਲਦੇ ਰਵਾਂਗੇ। ਅਸਲ 'ਚ ਕੀ ਹੈ ਨਾ ਸ਼ੇਰਾ, ਇਹਨਾਂ ਨੂੰ ਸਾਰਿਆਂ ਨੂੰ ਸਿਸਟਮ ਨੂੰ ਇਹ ਚੰਗਾ ਨਹੀਂ ਲੱਗਦਾ ਹੈਗਾ ਕਿ ਕੋਈ ਬੰਦਾ ਆਪਦਾ ਕੰਮ ਕਰੋ ਯਾਰ, ਸਾਨੂੰ ਸਵਾਲ ਕਿਉਂ ਕਰਦੇ ਹੋ ਤੁਸੀਂ? ਔਰ ਕੋਈ ਵੀ ਬੰਦਾ ਜਿਹਦੀ ਪਹਿਲਾਂ ਕਿਤੇ ਜਾਣ ਪਛਾਣਾ ਵੀ ਹੁੰਦੀਆਂ, ਮਾੜੇ ਜਿਹੇ ਨਾਲ ਉਹ ਬਦਲ ਜਾਂਦੇ ਨੇ। ਇਹਨਾਂ ਨੂੰ ਇਹ ਗੱਲ ਹੀ ਨਹੀਂ ਸਮਝ ਆ ਰਹੀ ਕਿ ਕੋਈ ਬੰਦਾ ਆਪਦਾ ਕੰਮ ਛੱਡ ਕੇ, ਆਪਦੀਆਂ ਦੋਸਤੀਆਂ ਨੂੰ ਪਾਸੇ ਕਰਕੇ ਪੰਜਾਬ ਦੇ ਮੁੱਦੇ ਲਈ ਵੀ ਖੜ ਸਕਦਾ ਹੈ। ਇਹਨਾਂ ਨੂੰ ਸਮਝ ਇਹਨੂੰ ਇਹਨਾਂ ਨੂੰ ਫਰਸਟ੍ਰੇਸ਼ਨ ਹੁੰਦੀ ਹੈ ਉਸ ਗੱਲ ਤੋਂ। ਇਸੇ ਲਈ ਤੁਸੀਂ ਆ ਵੇਖ ਰਹੇ ਸੀ ਇੱਥੇ ਖੜੇ ਹੋਏ ਕਿਵੇਂ ਟਵਿਸਟ ਕੀਤੇ ਨੇ, ਬਦਲੇ ਨੇ। ਇਹ ਇਹ ਨਹੀਂ ਬਦਲੇ, ਉੱਤੋਂ ਹੁਕਮ ਆਇਆ। ਔਰ ਜਦੋਂ ਉਤਲਾ ਹੁਕਮ ਆਇਆ ਤੇ ਫਿਰ ਇਹਨਾਂ ਨੂੰ ਡਰ ਪੈਦਾ ਹੋ ਗਿਆ ਵੀ ਉੱਥੇ ਜੋ ਤਲਖੀ ਹੋਈ ਔਰ ਅਸੀਂ ਬਾਹਰ ਆ ਕੇ ਵੀ ਬੋਲਣਾ ਸ਼ੁਰੂ ਕੀਤਾ, ਤੇ ਫਿਰ ਫਿਰ ਨਾਲ ਹੀ ਆਂਦੇ ਜੀ ਨਹੀਂ ਨਹੀਂ ਤੁਹਾਨੂੰ ਵੀ ਛੱਡਿਆ, ਇਹਨਾਂ ਨੂੰ ਵੀ ਛੱਡਿਆ। ਆਹ ਗੱਲ ਹੈ।
ਅੱਛਾ ਬਈ, ਜਿਸ ਤਰੀਕੇ ਨਾਲ ਤੁਸੀਂ ਸਵੇਰੇ ਵੀ ਇੱਕ ਵੀਡੀਓ ਪਾਇਆ, ਉਸ ਦੇ ਵਿੱਚ ਵੀ ਕਿਹਾ ਕਿ ਜਿੱਥੇ ਬੱਬੂ ਤੂੰ ਆ ਉੱਥੇ ਮੈਂ ਆ, ਜਿੱਥੇ ਮੈਂ ਆ ਉੱਥੇ ਤੂੰ ਆ।
ਹਾਂ,
ਕੋਈ ਗੱਲ ਨਹੀਂ, ਆਪਾਂ ਇਸ ਤਰੀਕੇ ਨਾਲ ਚੱਲਾਂਗੇ ਕਿ ਲੋਕਾਂ ਦੇ ਲਈ ਸਹਾਰਾ ਬਣ ਸਕੇ।
ਪਤਾ ਕੀ ਹੈ, ਜਿੰਨਾ ਚਿਰ ਅਸੀਂ ਸਾਰੇ ਇਕੱਠੇ ਨਹੀਂ ਹੋਵਾਂਗੇ, ਕਿ ਲੱਖੇ ਲਈ ਨਹੀਂ ਉਹਨਾਂ ਅਸੀਂ ਕਿਹਾ ਸੀਗਾ ਸੁਬਾਹ ਆ ਕੇ, ਮੈਂ ਕਿਹਾ ਇਹ ਹੈ ਤਾਂ ਅਸੀਂ ਵੀ ਇੱਥੇ ਹੈ। ਹੁਣ ਵੀ ਆਹੀ ਲੜਾਈ ਤਾਂ ਮੇਰੀ ਹੋਈ ਨਾ ਉਹਦੇ ਨਾਲ, ਐਸਐਚਓ ਨਾਲ ਇਹੀ ਹੋਈ। ਮੈਂ ਯਾਰ ਕੀ ਗੱਲ ਹੋਈ ਤੁਹਾਡੀ, ਕਿਵੇਂ ਤੁਸੀਂ ਰੱਖੋਗੇ ਕਿਸੇ ਨੂੰ ਅੰਦਰ? ਤੁਸੀਂ ਐਸਐਚਓ ਤੇ ਇਹਦਾ ਮਤਲਬ ਤੁਸੀਂ ਕਤਲ ਕਰ ਦਿਓਗੇ ਦੂਜੇ ਬੰਦੇ ਦਾ। ਕਿ ਨਾਂ ਕੀ ਸੀ ਇਹਨਾਂ ਦਾ? ਪਟਿਆਲ ਹੈ, ਨਰਿੰਦਰ ਪਟਿਆਲ।
ਨਰਿੰਦਰ ਪਟੇਲ। ਨਰਿੰਦਰ ਪਟਿਆਲ,
ਸ਼ਾਇਦ ਇਹਨਾਂ ਨੂੰ ਕੋਈ ਹੋਊਗਾ ਮਸਲਾ, ਇਹਨਾਂ ਦੇ ਪਿੱਛੇ ਕੋਈ ਹੋਣਗੇ ਹੱਥ, ਉਹਦੇ ਕਰਕੇ ਐਂ ਬੋਲਦੇ ਨੇ, ਹਨਾ। ਹੁਣ ਗੱਲ ਇਹ ਹੈ ਵੀ ਅਸੀਂ ਉਹਨੂੰ ਛੱਡ ਜਾਂਗੇ ਇੱਥੇ, ਉਹ ਅਸੀਂ ਇਕੱਠੇ ਕੌਜ਼ ਲਈ ਆਏ ਆ ਨਾ, ਅਸੀਂ ਛੱਡ ਕੇ ਥੋੜੀ ਚਲੇ ਜਾਵਾਂਗੇ।
ਠੀਕ ਹੈ,
ਇਸੇ ਲਈ ਮੈਂ ਕਿਹਾ ਲੱਖੇ ਜੇ ਤੂੰ ਅੰਦਰ ਹੈ ਤਾਂ ਅਸੀਂ ਵੀ ਅੰਦਰ ਹੈ, ਤੇ ਜੇ ਅਸੀਂ ਬਾਹਰ ਨਿਕਲਾਂਗੇ ਤਾਂ ਤੂੰ ਵੀ ਬਾਹਰ ਨਿਕਲੇਗਾ, ਐ ਨਹੀਂ ਛੱਡਾਂਗੇ, ਫਿਰ ਅਸੀਂ ਵੀ ਬੈਠਾਂਗੇ ਨਾਲ। ਤੇ ਫਿਰ ਇਹਨਾਂ ਨੂੰ ਲੱਗਿਆ ਹੁਣ ਇੱਥੇ ਧਰਨੇ ਨਾ ਲੱਗ ਜਾਣ, ਇੱਥੇ ਆਹ ਨਾ ਹੋ ਜੇ, ਇੱਥੇ ਉਹ ਨਾ ਹੋ ਜੇ, ਫਾੜ ਦਿੰਦਿਆਂ ਦੇ ਚੱਲੋ ਜੀ, ਪਿੱਛੇ ਹੀ ਜਾਓ, ਨਾਲ ਦੀ ਨਾਲ ਹੀ ਜਾਓ, ਤਾਂ ਜੋ ਅਸੀਂ ਆ ਇੱਥੇ ਕਾਲ ਨਾ ਦੇ ਦਈਏ ਖੜ ਕੇ।
ਰਿਲੀਜ਼ ਕਰ।
ਫਿਰ ਛੱਡਤਾ।
ਬਿਲਕੁਲ ਠੀਕ ਹੈ।
ਚਲੋ ਕਰ ਲਓ ਤੁਸੀਂ ਅੱਗੇ।
ਤਾਂ ਬਈ ਸੀਗੇ ਸਾਡੇ ਨਾਲ, ਅਸੀਂ ਗੱਲਬਾਤ ਕੀਤੀ ਹੈ। ਤਾਂ ਹੁਣ ਸਾਰਿਆਂ ਨੂੰ ਰਿਲੀਜ਼ ਕਰ ਦਿੱਤਾ। ਸਵੇਰ ਤੋਂ ਅ, ਨਜ਼ਰਬੰਦ ਕੀਤਾ ਹੋਇਆ ਸੀ ਸੈਕਟਰ ਤਿੰਨ ਦੇ ਵਿੱਚ, ਪੁਲਿਸ ਸਟੇਸ਼ਨ ਦੇ ਵਿੱਚ। ਤਾਂ ਵਧੀਕੀ ਵੀ ਜਿਹੜੀ ਥੋੜੀ ਬਹੁਤੀ ਕਹਿੰਦੇ ਕੀਤੀ ਗਈ ਸੀਗੀ ਤੇ ਉਸ ਨੂੰ ਲੈ ਕੇ ਇੱਥੇ ਇਕੱਠੇ ਹੋਏ ਸੀਗੇ। ਅੱਜ ਪਾਣੀਆਂ ਦੇ ਮੁੱਦੇ ਦੇ ਉੱਤੇ ਖਾਸ ਤੌਰ ਤੇ ਚਰਚਾ ਚੱਲ ਰਹੀ ਸੀ ਕਿ ਅ, ਕਾਲੇ ਪਾਣੀਆਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀਗੇ ਕਿ ਅਸੀਂ ਹਰ ਮੁੱਦਾ ਹੱਲ ਕਰਾਂਗੇ, ਪਰ ਹੋਏ ਨਹੀਂ। ਅੱਜ ਇੱਥੇ ਪਹੁੰਚੇ ਸੀਗੇ, ਤਸਵੀਰ ਤੁਹਾਡੇ ਨਾਲ ਸਾਂਝੀ ਸੀਗੀ। ਹੁਣ ਸ਼ਾਮ ਨੂੰ ਇਹਨਾਂ ਨੂੰ ਬਾਹਰ ਕੀਤਾ।